ਕਿ ਹੁਣ ਅੱਗੇ ਇੰਦਾਂ ਦੀ ਤਿਆਰੀ ਹੁਣ ਸਾਡਾ VOTING ਦਾ ਆਖਰੀ ਪੜਾਵ ਚੁੱਕਾ ਹੈ ਕੱਲ ਮਿਤੀ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣਗੀਆਂ ਤੇ ਇਸ ਦੀ ਮੁਕੰਮਲ ਤਿਆਰੀ ਹੁਸ਼ਾਪੁਰ ਹਲਕੇ ਦੇ ਵਿੱਚ ਕਰ ਲਈ ਗਈ ਹੈ ਪੂਰੀ ਹੁਸ਼ਾਪੁਰ ਪਾਰਲੀਮੈਂਟਰੀ ਕੌਨਸਟਿਟੂਐਂਸੀ ਦੇ ਵਿੱਚ 9 ਹਲਕੇ ਆਉਂਦੇ ਨੇ ਜਿਨ੍ਹਾਂ ਦੇ ਵਿੱਚ 6 ਅਸੈਂਬਲੀ ਸੈਗਮੈਂਟਸ ਹੁਸ਼ਾਪੁਰ ਡਿਸਟ੍ਰਿਕਟ ਦੇ ਹੀ ਆ ਅੱਜ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਹਾ ਹੈ ਮੈਂ ਇਸ ਤੋਂ ਪਹਿਲਾਂ ਰਾਏਤਪੁਰਾ ਇੰਸਟੀਚਿਊਟ ਦੇ ਵਿੱਚ ਚੱਬੇਵਾਲ ਤੇ ਹੁਸ਼ਾਪੁਰ ਹਲਕੇ ਦਾ ਡਿਸਪੈਚ ਦੇਖਣ ਆਈ ਹੁਣ ਅਸੀਂ ਸ਼ਾਮਚੁਰਾਸੀ ਹਲਕੇ ਦੇ ਡਿਸਪੈਚ ਸੈਂਟਰ ਤੇ ਖੜੇ ਹਾਂ ਇੱਥੇ ਆਲਮੋਸਟ ਡਿਸਪੈਚ ਪੂਰਾ ਹੋ ਚੁੱਕਾ ਹੈ ਸਾਰੀ ਹੀ ਪੋਲਿੰਗ ਪਾਰਟੀਆਂ ਦੇ ਲਈ ਪੂਕਾ ਇੰਤਜ਼ਾਮ ਕੀਤਾ ਗਏ ਨੇ ਕਿ ਉਹ ਉੱਥੇ ਕੰਫਰਟੇਬਲ ਫੀਲ ਕਰਨ ਉਹਨਾਂ ਦੇ ਖਾਣ ਪੀਣ ਦਾ ਪਾਣੀ ਪੀ ਸਾਰਾ ਅਰੇਂਜਮੈਂਟ ਕੀਤਾ ਗਿਆ ਨਾਲ ਹੀ ਪੁਲਿਸ ਪਾਰਟੀਆਂ ਲਈ ਵੀ ਅਰੇਂਜਮੈਂਟ ਕੀਤੇ ਗਏ ਨੇ ਹੁਣ ਮੈਂ ਹੁਸ਼ਾਪੁਰ ਦੇ ਸਾਰੇ ਹੀ ਵੋਟਰਾਂ ਨੂੰ ਬੇਨਤੀ ਕਰਦੇ ਆਂ ਕਿ ਕੱਲ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਆਪਣੀ ਵੋਟ ਜ਼ਰੂਰ ਪਾਓ ਇਹ ਜੋ ਵੋਟ ਹੈ ਇਹ ਤੁਹਾਡੀ ਵੋਟ ਹੀ ਇਸ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੀ ਹੈ ਤੇ ਸਾਡੇ ਦੇਸ਼ ਨੂੰ ਮਜ਼ਬੂਤ ਬਣਾਉਂਦੀ ਹੈ ਅਸੀਂ ਆਪਣੀ ਵੋਟ ਪਾ ਕੇ ਆਪਣਾ ਅਧਿਕਾਰ ਤੇ ਆਪਣੀ ਜ਼ਿੰਮੇਵਾਰੀ ਦੋਨੋਂ ਅਸੀਂ ਜ਼ਰੂਰ ਨਿਭਾਉਣੀ ਹੈ ਕੀ ਮਤ ਵਿਖੇ ਜਾਣਦਾ ਕਿ ਕਿਸੇ ਬੂਥ ਤੇ ਕੋਈ ਪ੍ਰੋਬਲਮ ਆ ਜੇ ਨੀ ਕੋਈ ਮਸ਼ੀਨ ਖਰਾਬ ਹੋ ਜਾਂਦੀ ਹੈ ਬੈਕਅਪ ਲਈ ਬਰ ਲੇਟ ਹੋ ਜਾਂਦੇ ਉਹਨੂੰ ਉਹਦੇ ਕਿਦਾਂ ਸੰਭਲਦੇ ਅਸੀਂ ਲਗਭਗ 10 12 ਬੂਥ ਦੇ ਉਤੇ ਇੱਕ ਸੈਕਟਰ ਬਣਾਇਆ ਗਿਆ ਹੈ ਜਿਸ ਦੇ ਵਿੱਚ ਇੱਕ ਸੈਕਟਰ ਮੈਜਿਸਟ੍ਰੇਟ ਮੌਜੂਦ ਹੈ ਉਸ ਸੈਕਟਰ ਮੈਜਿਸਟ੍ਰੇਟ ਦੇ ਨਾਲ ਪੁਲਿਸ ਪੈਟਰੋਲਿੰਗ ਪਾਰਟੀਆਂ ਵੀ ਹੋਏਗੀ ਈਸਵਰੀ ਅਸੀਂ ਬਹੁਤ ਅੱਛਾ ਇੱਕ ਕਮਿਊਨੀਕੇਸ਼ਨ ਪਲਾਨ ਰੱਖਾ ਹੈ ਕਿ ਜੇਕਰ ਕਿਤੇ ਵੀ ਕੋਈ ਮਸ਼ੀਨ ਖਰਾਬ ਹੁੰਦੀ ਇਨਫਰਮੇਸ਼ਨ ਮਿਲਦੀ ਹੈ ਤਾਂ ਵਿਦਿਨ 10 ਮਿੰਟਸ 10 ਮਿੰਟ ਅੰਦਰ ਅੰਦਰ ਉਹ ਸੈਕਟਰ ਮੈਜਿਸਟਰੇਟ ਉੱਥੇ ਪਹੁੰਚ ਕੇ ਜੇਕਰ ਮਸ਼ੀਨ ਬਦਲਣ ਦੀ ਲੋੜ ਹੈ ਤਾਂ ਮਸ਼ੀਨ ਬਦਲੀ ਜਾਏਗੀ ਜੇਕਰ ਉਸ ਨੂੰ ਠੀਕ ਕੀਤਾ ਜਾ ਸਕਦਾ ਹੈ ਤਾਂ ਬੈਲ ਇੰਜੀਨੀਅਰਸ ਤੇ ਰਹੀ ਉਹ ਠੀਕ ਕੀਤਾ ਜਾਣਗੇ ਸਾਰੇ ਹਲਕੇ ਦੇ ਵਿੱਚ ਦੋ ਬੈਲ ਇੰਜੀਨੀਅਰਸ ਵੀ ਮੌਜੂਦ ਨੇ ਇਸ ਕੰਮ ਦੇ ਲਈ ਤੇ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਕਿਤੇ ਵੀ ਵੋਟਿੰਗ ਜੋ ਹੈ ਅੱਧੇ ਘੰਟੇ ਤੋਂ ਉੱਪਰ ਨਾ ਰੁਕੇ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਇਸ ਸਾਰੀ ਪ੍ਰਕਿਰਿਆ ਦੇ ਉੱਤੇ ਨਜ਼ਰ ਰੱਖੀ ਜਾਏਗੀ ਵੈਬ ਕਾਸਟਿੰਗ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਹੋ ਰਹੀ ਹੈ ਕਿੱਥੇ ਕੀ ਹੋ ਰਿਹਾ ਸੀ ਲਾਈਵ ਦੇਖ ਸਕਦੇ ਨੇ ਵੈਬ ਕਾਸਟਿੰਗ ਦਾ ਕੰਟਰੋਲ ਰੂਮ ਵੀ ਡੀਸੀ ਆਫਿਸ ਬਣਾਇਆ ਗਿਆ ਹੈ ਨਾਲ ਹੀ ਉਸ ਦਾ ਕੰਟਰੋਲ ਰੂਮ ਇੱਕ ਲਾਈਫ ਹੀ ਸੀਓ ਆਫਿਸ ਵੀ ਜਾਂਦੀ ਹੈ ਨਰਿੰਦਰ ਮੋਦੀ ਦੀ ਲੈ ਕੇ ਫੇਰੀ ਨੂੰ ਕੁਚੂ-ਕੂਚ ਨਜ਼ਰ ਆਈ ਸੀ ਇੱਕ ਕੀਏ ਨੇ ਦੱਸੋ ਕੀ ਖੂਚ ਨਜ਼ਰ ਆਈ ਸੀ ਪਾਣੀ ਛੱਡ ਦਿੱਤਾ ਗਿਆ ਸੀ ਕਹਿੰਦੇ ਮੈਂ ਮੈਂ ਕਲੀਅਰਫਾਈ ਕਰਨਾ ਚਾਹੁੰਦੀ ਹਾਂ ਕਿ ਜੋ ਇੱਕ ਗੱਲ ਚੱਲ ਰਹੀ ਹੈ ਕਿ ਉਹਨਾਂ ਦੀ ਰੈਲੀ ਨਾਲ ਰਿਲੇਟਿਡ ਸੀ ਇਸ ਤਰ੍ਹਾਂ ਕੁਝ ਵੀ ਨਹੀਂ ਹੋਇਆ ਪਾਣੀ ਲਗਭਗ ਰੈਲੀ ਸਾਈਟ ਤੋਂ 3 ਕਿਲੋਮੀਟਰ ਦੂਰ ਕੋਈ कंटी के नाल का एस्केप पॉइंट है उत्थे पानी लीक होया फिर किसी वालों मसीब हुई है पर वो बिल्कुल टाइमली एड्रेस कर लिया गया सी पानी रैली साइड तो बहुत ज़्यादा दूर से हेलीपैड तक वो पानी नहीं ना पहुँचा ना पहुँच सकता सी क्योंकि पानी की क्वांटिटी भी घट सी बाकी ये हरकत किस वालों की गई उसकी जाँच की जा रही है उसकी इंक्वायरी की जा रही है और ਇਗਮਾਨਿਓ ਤਾਂ ਧਰਮੰਤਰੀ ਸਾਹਿਬ ਦੀ ਰੈਲੀ ਦੇ ਲਈ ਪੂਕਤਾ ਇਤਜ਼ਾਮ ਕੀਤੇ ਗਏ ਨੇ ਤੇ ਬਹੁਤ ਹੀ ਅੱਛੀ ਇੱਕ ਸਕਸੈਸਫੁਲ ਰੈਲੀ ਹੋਈ ਹੈ ਮੈਂ ਇਸ ਦੇ ਲਈ ਸਿਕਿਉਰਿਟੀ ਪੁਆਇੰਟ ਆਫ ਊ ਨਾ ਤੇ ਪ੍ਰਸ਼ਾਸਨ ਨੇ ਵੱਖ-ਵੱਖ ਡਿਪਾਰਟਮੈਂਟਸ ਵੱਲੋਂ ਜੋ ਵੀ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀ ਗਈਆਂ ਸੀ ਸਾਰੇ ਨੇ ਆਪਣੀ ਜ਼ਿੰਮੇਵਾਰੀਆ ਬਖੂਬੀ ਨਿਭਾਈ ਹੈ ਜੀ ਸਰ ਅੱਜ ਕੱਲ੍ਹ ਇਲੈਕਸ਼ਨਾਂ ਦੇ ਦਿਨ ਇੱਕ ਚੂਲੂ ਸੋ ਖੁਸ਼ਾਕਰਪਨ ਕੰਸਿਸਟੈਂਸੀ ਦੀ ਗੱਲ ਕਰੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਇਹਨਾਂ ਸੁਰੱਖਿਆ ਪਰਨਰ ਜੀ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਡੀਸੀ ਸਾਹਿਬ ਤੇ ਮੈਂ ਪਿਛੇ ਵੀ ਅਸੀਂ ਦੋ ਡਿਸਟ੍ਰਿਬਿਊਸ਼ਨ ਸੈਂਟਰ ਵਿਜ਼ਿਟ ਕਰਤੇ ਹੈਗੇ ਤੀਸਰੇ ਤੇ ਹੁਣ ਅਸੀਂ ਤੇ ਬਾਕੀ ਸੈਂਟਰ ਸੇ ਵੀਜ਼ਿਟ ਕਰ ਰਹੇ ਹਾਂ 5000 ਤੋਂ ਜ਼ਿਆਦਾ ਪੁਲਿਸ ਫੋਰਸ ਹੁਣਸ਼ਾਲਪੁਰ ਜਿਨੇਚੇ ਅਸੀਂ ਤਨਤ ਕਰ ਰਹੇ ਹਾਂ ਤੇ ਪੂਰੀ ਜਗਰ ਹੁਣਸ਼ਾਲਪੁਰ ਕੰਸਟੀਟੂਐਂਸੀ ਦੀ ਪਾਰਲੀਮੈਂਟਰੀ ਕੰਸਟੀਟੂਐਂਸੀ ਦੀ ਗੱਲ ਕੀਤੀ ਜਾਵੇ ਜਿਦੇ ਵਿੱਚ ਬਾਕੀ ਮਲਤ ਫਗਵਾੜਾ ਤੇ ਹਰਗੋਬਿੰਦਪੁਰ ਸਾਹਿਬ ਵੀ ਹੈਗੇ ਤੇ ਉਹਦੇ ਵਿੱਚ ਟੋਟਲ 6000 ਤੋਂ ਜ਼ਿਆਦਾ ਦੀ ਪੁਲਿਸ ਫੋਰਸ ਤਾਇਨਾਤ ਕੀਤੀ ਜਾਏਗੀ। ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਹੈਗਾ 5000 ਤੋਂ ਜ਼ਿਆਦਾ ਪੁਲਿਸ ਮੌਜੂਦ ਹੁਸਤ ਤਾਇਨਾਤ ਕਰ ਰਹੇ ਹਾਂ। ਸਾਰੀ ਵਲਰੇਬਲ ਲੋਕੇਸ਼ਨਸ ਮੈਡਮ ਵੱਲੋਂ ਵੈਬਕਾਸਟਿੰਗ ਦੇ ਰਾਹੀਂ ਕਵਰ ਕਰਾਈ ਜਾ ਰਹੀ ਹੈਗੀ ਤੇ ਸਾਡੇ ਵੱਲੋਂ ਸੀਐਪੀਐਫ ਦੇ ਮੁਲਾਜ਼ਮਾਂ ਦੇ ਨਾਲ ਕਵਰ ਕਰਾਈ ਜਾ ਰਹੀ ਹੈਗੀ ਸਿਕਿਉਰਿਟੀ ਪੁਆਇੰਟ ਉਪਰ ਨਾਲ 112 ਪੈਟਰੋਲਿੰਗ ਪਾਰਟੀ ਪੁਲਿਸ ਦੀ ਤਨਾਨਤ ਰਹਿਣਗੇ ਅਕਲ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਿਨ੍ਹਾਂ ਦਾ ਰਿਸਪੌਂਸ ਟਾਈਮ ਆਪਣਾ 5 ਤੋਂ 10 ਮਿੰਟ ਦੇ ਵਿੱਚ ਹੋਏਗਾ ਕਿਸੇ ਕਿਸੇ ਵੀ ਇਮਰਜੈਂਸੀ ਲੋ ਲੋ ਨਾ ਸਿਚੁਏਸ਼ਨ ਲੋ ਨੋਟਾ ਸਿਚੁਏਸ਼ਨ ਨੋ ਰਿਸਪੌਂਡ ਕਰਨ ਵਾਸਤੇ ਸਾਡੇ ਸਾਰੇ ਸਿਵਲ ਆਫਿਸਰਸ ਦਾ ਤੇ ਪੁਲਿਸ ਆਫਿਸਰਸ ਦਾ ਟਾਈਪ ਇੰਡੀਵਿਜੂਅਲ 1 ਟੂ 1 ਹੋ ਗਿਆ ਹੈਗਾ ਤੇ ਚੱਲ ਰਿਹਾ ਹੈਗਾ ਬਰੀਫਿੰਗਸ ਵਗੈਰਾ ਚੱਲ ਰਹੀ ਹੈਗੀਆਂ ਸਾਰੀ ਪੋਲਿੰਗ ਪਾਰਟੀਆਂ ਜਿਹੜੀ ਹੈਗੀ ਉਹ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਤੇ ਹੁਣ ਤੋਂ ਲੈ ਕੇ ਤੇ ਕੱਲ ਵਾਪਸ ਪੋਲਿੰਗ ਜਿਹੜੀ EVM ਪੋਲ EVM ਸਭ ਹੀ ਹੈਗੀਆਂ ਉਹਨਾਂ ਨੂੰ ਡਿਪੋਜ਼ਿਟ ਕਰਨ ਤੱਕ ਉਹ ਸਾਰੇ ਨਾਲ ਰਹਿਣਗੇ ਤੇ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਉਹ ਬੜੇ ਪੁਖਤਾ ਹੈਗੇ ਇਸ ਤੋਂ ਇਲਾਵਾ ਸਾਡੇ ਪੂਰੇ ਜ਼ਿਲ੍ਹੇ 'ਚ 11 ਇੰਟਰਸ ਡਿਸਟ੍ਰਿਕਟ ਨਾਕੇ 11 ਇੰਟਰਸਟੇਟ ਨਾਕੇ ਜਿਹੜੇ ਹੈਗੇ ਉਹਨਾਂ ਨੂੰ ਸਟਰੈਂਥਨ ਕਰ ਦਿੱਤਾ ਗਿਆ ਹੈਗਾ ਉਹਨਾਂ ਤੇ ਹਰ ਨਾਕੇ ਤੇ 8-8 ਮੁਲਾਜ਼ਮ ਦਿਨੇ ਤੇ 8-8 ਮੁਲਾਜ਼ਮ ਰਾਤ ਨੂੰ ਹੋਣਗੇ ਇੰਟਰ ਸਟੇਟ ਨਾਲ ਕਿਹਨਾਂ ਤੇ ਜਿਹੜਾ ਹੈਗਾ ਮਿਰਰ ਨਾਕੇ ਵੀ ਲਗੇ ਹੋਣਗੇ ਜਿਹੜੇ ਹਿਮਾਚਲ ਦੇ ਨਾਲ ਜਿਹੜੇ ਆਪਣੇ ਜ਼ਿਲ੍ਹੇ ਲੱਗਦੇ ਹੈਗੇ ਉਹਨਾਂ ਵੱਲੋਂ ਵੀ ਨਾਕੇ ਲਾਏ ਜਾਣਗੇ ਤੇ ਇੱਕ ਤਰੀਕੇ ਨਾਲ ਸੀਲਿੰਗ ਟਾਈਪ ਜਿਹੜਾ ਹੋਏਗਾ ਜਿਹੜਾ ਵੀਹਿਕਲ ਆ ਜਾ ਰਿਹਾ ਹੈਗਾ ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਏਗੀ ਪਲੱਸ ਇੰਟਰ ਡਿਸਟ੍ਰਿਕਟ ਨਾਲ ਕਿ ਜਿਹੜੇ ਹੈਗੇ ਉਹ ਵੀ ਸਟਰੈਂਥਨ ਕਰ ਦਿੱਤੇ ਹੈਗੇ ਉਹ ਆਪਣੇ 11 ਨਾਕੇ ਹੈਗੇ ਉੱਥੇ ਵੀ ਜਿਹੜੇ ਹੈਗੇ 7-7 ਮੁਲਾਜ਼ਮ ਸਾਡੇ ਨਾਲ ਕਿਤੇ ਡਿਪੂਟ ਕਿਤੇ 24 ਘੰਟੇ ਵਾਸਤੇ ਅਰਾਊਂਡ ਦਿ ਕਲॉक ਪਲੱਸ ਸਿਟੀ ਚ ਡੋਮੀਨੇਸ਼ਨ ਵਾਸਤੇ ਜਿਹੜੇ ਹੈਗੇ ਅਸੀਂ ਪੀਸੀਆਰ 112 ਦੀਆਂ ਗੱਡੀਆਂ ਜਿਹੜੀ ਹੈਗੀਆਂ ਉਹਨਾਂ ਨੂੰ ਐਕਟੀਵੇਟ ਰੱਖਾਂਗੇ ਸਟ੍ਰੈਟੈਜਿਕ ਪੁਆਇੰਟਸ ਤੇ ਸੀਏਪੀਐਫ ਦੇ ਜਿਹੜੇ ਹੈਗੇ ਕੁਛ ਨਾਕੇ ਰਹਿਣਗੇ ਅੱਜ ਰਾਤ ਨੂੰ ਲੇਟ ਨਾਈਟ ਤੱਕ ਅਲੀ ਮਾਰਨਿੰਗ ਤੱਕ ਜਦੋਂ ਤੱਕ ਪੌਨ ਨਹੀਂ ਸਟਾਰਟ ਹੁੰਦੀ ਹੈਗੀ ਉਦੋਂ ਤੱਕ ਤੇ ਉਸ ਤੋਂ ਬਾਅਦ ਸਾਡੀ ਪਟੋਲਿੰਗ ਪਾਰਟੀਆਂ ਰਹਿਣਗੀਆਂ ਉਸ ਤੋਂ ਇਲਾਵਾ ਹਰ ਪੁਲਿਸ ਸਟੇਸ਼ਨ ਦੇ ਨਾਲ ਇੱਕ ਇੱਕ ਮੋਬਾਈਲ ਨਾਕਾ ਸਟ੍ਰੈਟੈਜਿਕਲੀ ਜਿਹੜਾ ਹੈਗਾ ਉਹ ਵੀ ਹੋਏਗਾ ਜਿਹੜਾ ਕਿ ਡਿਪੈਂਡਿੰਗ ਔਨ ਦ ਸਿਚੁਏਸ਼ਨ ਉੱਥੇ ਡਿਪਲੋਏ ਕੀਤਾ ਜਾਏਗਾ ਉਹ ਵੀ ਰਾਉਂਡ ਦੀ ਕ ਪਲੱਸ ਸਾਰੇ ਐਸਐਚਓ ਸਾਰੇ ਚੌਕੀ ਇੰਚਾਰਜ ਸਾਰੇ ਜੀਓਜ ਜਿਹੜੇ ਐਸਪੀ ਰੈਂਕ ਤੱਕ ਹੈਗੇ ਉਹਨਾਂ ਦੇ ਨਾਲ ਰਿਜ਼ਰਵ ਪਾਰਟੀਜ਼ ਹੈਗੀ ਜਿਹੜੇ ਵੀ ਐਜ਼ ਅ ਪੈਟਰੋਲਿੰਗ ਪਾਰਟੀ ਰਿਸਪੌਂਡ ਕਰਨਗੇ ਤੇ ਅਸੀਂ ਪੀਸਫੁਲ ਫ੍ਰੀ ਬਿਨਾਂ ਕਿਸੇ ਡਰ ਭੈ ਪੱਖਪਾਤ ਦੇ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਪ੍ਰਤੀਬੱਧ ਹਾਂ ਤੇ ਅਸੀਂ ਬਿਲਕੁਲ ਪੀਸਫੁਲ ਇਲੈਕਸ਼ਨ ਸੇਫ ਇਲੈਕਸ਼ਨ ਸਰ ਕਿਸ ਨੰਬਰ ਤੇ ਕਾਲ ਕਰਕੇ ਇਹ ਫੈਸਲਾ ਜੀ ਉਹ ਅਸੀਂ ਲੈਵਲ ਟੂ ਲੈਵਲ ਅਸੀਂ ਬਹੁਤ ਸਾਰੇ ਨੰਬਰ ਦਿੱਤੇ ਹੈਗੇ ਅਦਰਵਾਈਜ਼ ਜਿਹੜਾ ਯੂਨੀਫਾਈਡ ਨੰਬਰ ਹੈਗਾ ਆਪਣਾ ਹੈਗਾ 112 ਜਿਹੜਾ ਪੁਲਿਸ ਕੰਟਰੋਲ ਰੂਮ ਹੈਗਾ ਉਸਤੇ ਇਮੀਡੀਏਟਲੀ ਕਾਲ ਕੀਤਾ ਜਾਵੇ ਜਿਹੜਾ ਡੀਸੀ ਸਾਹਿਬ ਨੇ ਵੀ ਕੰਟਰੋਲ ਰੂਮ ਨੰਬਰ ਜਾਰੀ ਕੀਤਾ ਹੈਗਾ ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ ਡੀਸੀ ਸਾਹਿਬ ਦਾ ਤੇ ਪੁਲਿਸ ਦਾ ਉੱਥੇ ਵੀ ਇਨਫੋਰਮ ਕੀਤਾ ਜਾ ਸਕਦਾ ਹੈਗਾ ਤੇ ਉਸ ਤੋਂ ਅਲਾਵਾ ਜਿਹੜਾ ਹੈਗਾ ਜਿਹੜੇ ਲੋਕਲ ਏਰੀਆ ਦੇ ਜਿਹੜੇ ਆਫੀਸਰਸ ਹੈਗੇ ਉਹਨਾਂ ਦੇ ਨੰਬਰ ਵੀ ਅਸੀਂ ਪਬਲਿਕ 'ਚ ਸ਼ੇਅਰ ਕੀਤੇ ਹੈਗੇ ਅੱਜ ਫੇਰ ਅਸੀਂ ਇੱਕ ਜੁਆਇੰਟ ਪ੍ਰੈਸ ਨੋਟ ਇਸ ਹਸਾਬ ਵੱਲੋਂ ਜਾਰੀ ਕਰਵਾ ਦੇਾਂਗੇ ਜਿਹਦੇ ਵਿੱਚ ਹਰ ਸਬਡਿਵੀਜ਼ਨ ਪੁਲਿਸ ਆਪਣੇ ਪੁਲਿਸ ਸਟੇਸ਼ਨ ਲੈਵਲ ਤੱਕ ਦੇ ਬਫਰ ਦੇ ਨੰਬਰ ਸ਼ੇਅਰ ਕੀਤੇ ਹੋਣਗੇ ਸੋ ਥੈਟ ਕਿ ਕਈ ਵਾਰੀ 112 ਤੁਹਾਨੂੰ ਪਤਾ ਬਿਜ਼ੀ ਹੋ ਜਾਂਦਾ ਹੈਗਾ ਪੀ ਕਾਲਸ ਹੁੰਦੇ ਹੈਗੇ ਤੇ ਉੱਥੇ ਲੋਕਲ ਲਿਮਿਟਡ ਟੀਮ ਜਿਹੜੀ ਹੈਗੀ ਰਿਸਪੌਂਡ ਕਰ ਸਕੇ ਸਰ ਸੈਂਸਿਟਿਵ ਬੁਤੀ ਗੱਲ ਕਰੀ ਤਾਂ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿੰਨੇ ਕਾਊਂਟ ਹੋਏ ਨੇ ਤਾਂ ਉਹਨਾਂ ਲਈ ਕੀ ਲੱਗਦਾ ਵੱਖਰੇ ਤੌਰ ਤੇ ਫੋਰਸਿਸ ਪੈਰਾ ਤਾਇਨਾਤ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦਾ ਪ੍ਰਬੰਧ ਹੋਣਾ ਚਾਹੀਦਾ ਕੋਈ ਮੈਂ ਤੁਹਾਨੂੰ ਦੱਸਿਆ ਕਿ 149 ਸਾਡੀ ਜਿਨ੍ਹਾਂ ਨੂੰ ਸੈਂਸਿਟਿਵ ਨਹੀਂ ਕਹਿੰਦੇ ਇਹਨੂੰ ਵਲਰੇਬਲ ਲੋਕੇਸ਼ਨ ਕਹਿੰਦੇ ਹੈਗੇ ਤੇ ਉਹਦਾ ਵੱਖਰਾ ਕ੍ਰਾਈਟੇਰੀਆ ਹੈਗਾ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨਸ ਦੇ ਹਿਸਾਬ ਨਾਲ ਜਿੱਥੇ ਕਿਸੇ ਵੀ ਤਰੀਕੇ ਦਾ ਇਲੈਕਸ਼ਨਲ ਪ੍ਰੋਸੈਸ ਨੂੰ ਇਨਫਲੂਐਂਸ ਜਾਂ ਡਿਸਟਰਬ ਕੀਤਾ ਜਾਂ ਮਤਲਬ ਉਹਨੂੰ ਥੋੜਾ ਸਾ ਡਿਸਟਰਬ ਕੀਤਾ ਜਾ ਸਕਦਾ ਹੈਗਾ ਤੇ ਉਸ ਤਰੀਕੇ ਨਾਲ ਉਹ ਕੈਟੇਗਰੀਜ਼ ਕੀਤੇ ਗਏ ਹੈਗੇ ਸਾਰੇ ਹੀ ਲੋਕੇਸ਼ਨਾਂ ਤੇ ਵੈਬ ਕਾਸਟਿੰਗ ਡੀਸੀ ਹਿਸਾਬ ਨਾਲ ਪਲੱਸ ਸੀਏਪੀਐਫ ਫੋਰਸ ਜਿਹੜੀ ਹੈਗੀ ਉਹਦਾ ਹਾਫ ਸੈਕਸ਼ਨ ਐਂਡ ਫੁੱਲ ਸੈਕਸ਼ਨ ਡਿਪੈਂਡਿੰਗ ਓਨ ਦੀ ਰਿਕੁਆਇਰਮੈਂਟ ਐਂਡ ਕ੍ਰਾਈਟੇਰੀਆ ਓਫ ਇਲੈਕਸ਼ਨ ਕਮਿਸ਼ਨ ਅਸੀਂ ਤਿਆਰ ਕਰ ਰਹੇ ਹਾਂ ਉਸ ਤੋਂ ਇਲਾਵਾ ਜਿਹੜੇ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਦੀ ਵੀ ਸਪੈਸ਼ਲ ਬਰੀਫਿੰਗ ਕੀਤੀ ਹੈ ਕਿ ਅੱਜ ਸਾਡੇ ਸਾਰੇ ਜੀਓਜ਼ ਤੇ ਸਾਰੇ ਐਸਐਚਓ ਉਹ ਸਾਰੇ ਏਰੀਆ ਚ ਪਰਸਨਲੀ ਵਿజిਟ ਕਰਾਂਗੇ ਕੱਲ ਵੀ ਉਹਨਾ ਏਰੀਆ ਦਾ ਰਿਸਪੌਂਸ ਟਾਈਮ 5 ਮਿੰਟਸ ਦਾ ਹੋਏਗਾ ਜਿਹੜੇ ਵਲਨਰੇਬਲ ਹੈਗਾ ਉਹਨਾਂ ਦਾ 5 ਮਿੰਟਸ ਦਾ ਰਿਸਪੌਂਸ ਟਾਈਮ ਹੈਗਾ ਜਿਹੜੇ ਨਾਰਮਲ ਬੂਥ ਹੈਗਾ ਉਹਨਾਂ ਦਾ ਰਿਸਪੌਂਸ ਟਾਈਮ 7 ਤੋਂ 10 ਮਿੰਟਸ ਦਾ ਹੋਏਗਾ ਜੀ ਅੱਜ ਆਖਰੀ ਦਿਨ ਦਾ ਤਾਂ ਸੋ ਪਬਲਿਕ ਨੂੰ ਜੇ ਕੋਈ ਮੈਸੇਜ ਕਨਵੇ ਕਰਨਾ ਹੈ ਜੀ ਮੈਸੇਜ ਇਹ ਹੈਗਾ ਦੇਖੋ ਹੁਣ ਡੀਸੀ ਸਾਹਿਬ ਤੇ ਅਸੀਂ ਤੇ ਸਾਰੇ ਆਪਾਂ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਉਤਸਵ ਹੈਗਾ ਇਹਦੇ ਵਾਸਤੇ ਬੜੀ ਤਨਦੇਹੀ ਨਾਲ ਬਹੁਤ ਸਿੱਦਕਤ ਨਾਲ ਮਿਹਨਤ ਕਰ ਰਹੇ ਹਾਂ ਤੇ ਇੱਕ ਮੈਂ ਕਮਿਟਿਡ ਆ ਵੋਟਰਸ ਨੂੰ ਰਿਕੁਐਸਟ ਹੈਗੀ ਕਿ ਉਹ ਬੱਡ ਚੜ ਕੇ ਜਿਹੜਾ ਹੈਗਾ ਇਸ ਵਾਰ ਰਿਕਾਰਡ ਤੋੜ ਜਿਹੜਾ ਹੁਸ਼ਾਰਪੁਰ ਬਾਹਰ ਆ ਕੇ ਤੇ 70% ਤੋਂ ਪਲੱਸ VOTING ਆਪਣੀ ਹੋਣੀ ਚਾਹੀਦੀ ਮਤਲਬ ਮੈਂ ਤਾਂ ਕਹੂੰਗਾ 100% ਦੀ VOTING ਹੋਣੀ ਚਾਹੀਦੀ ਬਟ ਐਸ ਪਰ ਰਿਕਾਰਡ ਜਿਹੜਾ ਹੈਗਾ 100% ਤੋਂ ਚਲੋ ਬਟ 70% ਪਾਰ ਜਿਹੜੀ ਹੈਗੀ VOTING ਹੋਣੀ ਚਾਹੀਦੀ ਡੀ ਸਾਹਿਬ ਨੇ ਹਰ ਥਾਂ ਤੇ ਬਹੁਤ ਮਿਹਨਤ ਕਰਕੇ ਜਿਹੜਾ ਹੈਗਾ ਪਾਣੀ ਦੀ ਵਿਵਸਥਾ ਸ਼ਹਿਡ ਦੀ ਵਿਵਸਥਾ ਹਨਾ ਗਲੂਕੋਨ ਦੀ ਵਿਵਸਥਾ ਲੱਸੀ ਸਾਰਾ ਮਤਲਬ ਹਰ ਤਰੀਕੇ ਦਾ ਗਰਮੀ ਨੂੰ ਧਿਆਨ ਰੱਖਦੇ ਹੋਏ ਬਹੁਤ ਚੰਗੀ ਵਿਵਸਥਾ ਕੀਤੀ ਗਈ ਹੈਗੀਆ ਫਿਰ ਵੀ ਵੋਟਰਸ ਤੋਂ ਰਿਕੁਐਸਟ ਆਈ ਹੈ ਕਿ ਕਿ ਸਵੇਰੇ 7 ਵਜੇ ਵੋਟਰਸ VOTING ਸ਼ੁਰੂ ਹੋ ਜਾਣੀ ਤੇ ਸਵੇਰੇ 7 ਵਜੇ ਤੋਂ ਹੀ ਬੜ ਚੜ ਕੇ ਆਣ ਸੋ ਦੈਟ ਕਿ 10-11 ਵਜੇ ਤੱਕ ਇੱਕ ਚੰਗੀ ਤਦਾਦ ਚ ਵੋਟ ਕਰ ਸਕਣ ਉਸ ਤੋਂ ਇਲਾਵਾ ਜਿਹੜੇ ਦਿਨ ਚ ਆਉਣ ਵਾਲੇ ਹੈਗੇ ਉਹਨਾਂ ਦੇ ਵਾਸਤੇ ਬਹੁਤ ਚੰਗੀ ਵਿਵਸਥਾ ਕੀਤੀ ਹੈਗੀ ਤੁਸੀਂ ਬੜ ਚੜ ਕੇ ਵੋਟ ਨਾ ਬਾਓ ਤੇ ਹੁਸ਼ਿਆਰਪੁਰ ਜ਼ਿਲ੍ਹਾ ਜਿਵੇਂ ਆਪਾਂ ਕਹਿੰਦੇ ਆਗੇ ਕੀ ਵੀ ਲਿਟਰੇਸੀ ਚ ਸਭ ਤੋਂ ਮਤਲਬ ਅੱਗੇ ਹੈਗਾ ਪੰਜਾਬ ਚ ਤੇ ਓਬਵੀਅਸਲੀ ਜਿਹੜੇ ਲੋਕਨਦਰ ਤੇ ਜ਼ਿੰਮੇਵਾਰੀ ਨਿਭਾਉਣ ਵਾਲਾ ਜਿਹੜਾ ਵੋਟ ਦਾ ਅਧਿਕਾਰ ਤੇ ਜ਼ਿੰਮੇਵਾਰੀ ਹੈਗੀ ਉਹਨੂੰ ਵੀ ਨਿਭਾਉਣ ਚ ਸਭ ਤੋਂ ਅੱਗੇ ਹੋਏ ਆ ਮੈਂ ਬੇਨਤੀ ਕਰਦਾ ਤੇ ਸਾਨੂੰ ਉਮੀਦ ਹੈਗੀ ਕਿ ਹੁਸ਼ਿਆਰਪੁਰ ਫਿਰ ਉਹ ਮਾਨ ਵੀ ਇਸ ਵਾਰ ਹਾਸਲ ਕਰੇਗਾ ਸਰ ਜਿਹੜਾ ਕੈਂਡੀਡੇਟ ਵਾਲਾ ਬੂਥ ਲਗਾਇਆ ਜਾਂਦਾ ਉਹ ਤੇ ਕਿੰਨੇ ਵਿਅਕਤੀ ਮੈਨੂੰ ਮਤਲਬ ਰਹਿ ਸਕਦੇ ਆ ਜਿਹੜਾ ਕੈਂਡੀਡੇਟ ਦਾ 200 ਮੀਟਰ ਤੋਂ ਬਾਹਰ ਬੂਥ ਲਗਣਾ ਜਿਹੜਾ ਆਪਣਾ ਪੋਲਿੰਗ ਲੋਕੇਸ਼ਨ ਹੈਗੀ ਉਸ ਤੋਂ 200 ਮੀਟਰ ਤੋਂ ਬਾਹਰ ਬੂਥ ਲਗਣਾ ਤੇ ਉੱਥੇ ਕਿੰਨੇ ਲੋਕਾਂ ਤੋਂ ਬਾਅਦ ਪੰਜ ਤੋਂ ਬਾਅਦ ਕਿਉਂਕਿ 144 ਲੱਗੀ ਹੋਈ ਹੈਗੀ ਤੇ 144 ਦੇ ਅਨੁਸਾਰ ਜਿਹੜਾ ਹੈਗਾ ਇਵਨ ਪੂਰੇ ਜ਼ਿਲ੍ਹੇ 'ਚ ਵੀ ਕਿੱਥੇ ਜਿਹੜਾ ਹੈਗਾ ਪੰਜ ਤੋਂ ਵੱਧ ਬੰਦੇ ਇਕੱਠੇ ਨਾ ਹੋਣ ਤੇ ਉਸ ਸਿਮਿਲਰਲੀ ਉੱਥੇ ਹੈਗਾ ਤੇ ਨਾਲ ਉੱਥੇ ਵੋਟਰ ਨੂੰ ਇਨਫਲੂਐਂਸ ਨਹੀਂ ਕਰੇ ਕੋਈ 200 ਮੀਟਰ ਦੇ ਕ੍ਰਾਈਟੇਰੀਆ 'ਚ ਕਿਉਂਕਿ ਉਹਨੂੰ ਪਾਰਟਿਕੂਲਰ ਬੰਦੇ ਨੂੰ ਵੋਟ ਪਾਣਾ ਨਹੀਂ 200 ਮੀਟਰ ਤੋਂ ਬਾਹਰ ਬੰਦੇ ਇਕੱਠੇ ਹੁਣ ਤੇ 500 ਤੋਂ ਬਾਅਦ ਬਿਲਕੁਲ ਕਿੱਥੇ ਵੀ ਨਹੀਂ ਆਇਆ ਠੀਕ ਥੈਂਕ ਯੂ